ਸਵਰਾਜਾਂ ਦਾ ਕਿੰਗ ਕਿਹਨੇ ਬਣਾਇਆ ਸੀ?
ਹਾਂ, ਇਹ ਵੀ ਤੁਸੀਂ ਬਣਾਇਆ ਜੀ।
ਠੀਕ ਹੈ।
ਹਾਂਜੀ।
ਲੈ ਵੀ ਸਵਰਾਜਾਂ ਦਾ ਕਿੰਗ ਵੀ ਆਪਾਂ ਬਣਾਇਆ ਸੀ, ਹੁਣ ਬਣਾਤਾ ਬਾਈ ਨੂੰ ਮਹਿੰਦਰਾ ਦਾ ਕਿੰਗ। ਤੇ ਅੱਜ ਕਿੰਨੇ ਟਰੈਕਟਰ ਆ ਬਾਈ ਜੀ?
ਅੱਜ ਖੜਿਆ ਜੀ ਪੰਜ ਛੇ ਟਰੈਕਟਰ।
ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਵੀ ਹੈ ਤਾਂ ਢਾਈ ਲੱਖ ਰੁਪਏ ਜੀ।
ਠੀਕ ਹੈ ਜੀ, ਜੇ ਆਪਣੀ ਵੀਡੀਓ ਦੇਖ ਕੇ ਆ ਗਿਆ ਫੁੱਲ ਠੀਕ ਹੈ, ਮਾਨਤਾਨ ਹੋ ਜਾਊਗਾ, ਫਿਕਸ ਨਹੀਂ ਹੈਗਾ ਰੇਟ।
ਹਾਂਜੀ, ਫਿਰ ਹੋਰ ਘਟਾ ਲਾਂਗੇ, ਕੋਈ ਗੱਲ ਨਹੀਂ। ਹਾਂਜੀ, ਪੂਰਾ ਫੁੱਲ। ਹਾਂ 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 ਨਹੀਂ, ਫਿਕਸ ਨਹੀਂ ਹੈ।
ਡਿਮਾਂਡ ਜੀ
ਇਹਦੀ ਵੀ ਬਸ ਉਹ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਇੱਕ ਲੱਖ ਪੈਂਹਠ ਹਜ਼ਾਰ ਤੇ ਡਿਮਾਂਡ ਬਾਈ ਜੀ ਇਹਦੀ?
ਪੈਂਹਠ ਹਜ਼ਾਰ ਰੁਪਏ ਜੀ। ਇਹਦੀ ਡੇਢ ਲੱਖ ਰੁਪਏ ਜੀ।
ਠੀਕ ਹੈ ਜੀ। ਇਹਦਾ ਰੇਟ ਦੱਸ ਦੇ ਬੋਲੇ ਸਹੀ ਆ, ਮੈਂ ਕਿਸੇ ਟਰੈਕਟਰ ਦਾ ਅਜੇ ਤੱਕ ਤੇਰੇ ਤੋਂ ਪੁੱਛਿਆ ਨਹੀਂ, ਇਹਦਾ ਰੇਟ ਪੁੱਛੂੰਗਾ।
ਇਹ ਦੇ ਦਿਆਂਗੇ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੇ ਬਹੁਤੇ ਵੀਰਾਂ ਦੀ ਬਾਈ ਜੀ ਡਿਮਾਂਡ ਸੀ ਕਿ ਸਾਨੂੰ ਛੋਟੇ ਰੇਟਾਂ ਦੇ ਟਰੈਕਟਰ ਦਿਖਾਇਓ, ਸਭ ਤੋਂ ਛੋਟੇ ਰੇਟਾਂ ਦੇ ਜ਼ਿਮੀਂਦਾਰੇ ਦੇ ਤੋਹਫੇ ਟਰੈਕਟਰ। ਤੇ ਬਾਈ ਜੀ ਅੱਜ ਆਪਾਂ ਖੜੇ ਆਂਗੇ ਜੋਧਪੁਰ ਦੇ ਵਿੱਚ, ਤੇ ਲੋਕੇਸ਼ਨ ਤੁਹਾਨੂੰ ਦੱਸਾਂਗੇ ਬਾਈ। ਤੇ ਤੁਸੀਂ ਖਾਸ ਕਰ ਨਾਮ ਆਪ ਤੋਂ ਸੁਣਦੇ ਰਹਿੰਦੇ ਹੋਗੇ, ਸਵਰਾਜ ਸੱਤ ਸੌ ਪੈਂਤੀ ਦਾ ਕਿੰਗ। ਤੇ ਅੱਜ ਤੁਹਾਨੂੰ ਸਵਰਾਜ ਸੱਤ ਸੌ ਪੈਂਤੀ ਦੇ ਕਿੰਗ ਨਾਲ ਨਹੀਂ ਬਾਈ ਜੀ, ਅੱਜ ਤੁਹਾਨੂੰ ਮਿਲਾਵਾਂਗੇ ਮਹਿੰਦਰਾ ਦੇ ਕਿੰਗ ਨਾਲ। ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜੀ?
ਜਮਾਂ ਠੀਕ ਠਾਕ ਵੀਰੇ।
ਠੀਕ ਹੈ।
ਹਾਂਜੀ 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 ਮੇਰਾ ਦੀ ਬਸ ਚੱਲ ਹੀ ਜਾਂਦਾ ਦੋਵੇਂ ਕੰਮ।
ਸਵਰਾਜਾਂ ਤੋਂ ਮਹਿੰਦਰਾ ਦਾ ਕਿੰਗ ਬਣਾਤਾ। ਠੀਕ ਹੈ, ਕਿਉਂਕਿ ਬਾਈ ਜੀ ਡਿਮਾਂਡ ਤੇ ਡਿਪੈਂਡ ਹੁੰਦਾਗਾ ਵੀ ਪਹਿਲਾਂ ਲੋਕਾਂ ਦੀ ਡਿਮਾਂਡ ਸੀਗੀ, ਪਹਿਲਾਂ ਭੋਲੇ ਮਹਿੰਦਰਾ ਟਰੈਕਟਰ ਤਾਂ ਨਹੀਂ ਵੇਚੇ ਕਦੇ?
ਹਾਂਜੀ ਹਾਂਜੀ ਹਾਂਜੀ। ਸਵਰਾਜ ਨਹੀਂ, ਪਹਿਲਾਂ ਨਹੀਂ ਸੀ ਵੇਚਿਆ, ਹੁਣੀ ਬਸ ਚਲਾਇਆ ਇਹ।
ਠੀਕ ਹੈ ਜੀ,
ਹਾਂਜੀ ਹਾਂ, ਪਹਿਲਾਂ ਸਵਰਾਜ ਹੀ ਬਹੁਤ ਵੇਚਦੇ ਸੀ।
ਠੀਕ ਹੈ।
ਹਾਂਜੀ ਹਾਂ, ਇਹ ਵੀ ਤੁਸੀਂ ਬਣਾਇਆ ਜੀ।
ਸਵਰਾਜਾਂ ਦਾ ਕਿੰਗ ਕਿਹਨੇ ਬਣਾਇਆ ਸੀ? ਠੀਕ ਹੈ।
ਹਾਂਜੀ।
ਲੈ ਵੀ ਸਵਰਾਜਾਂ ਦਾ ਕਿੰਗ ਵੀ ਆਪਾਂ ਬਣਾਇਆ ਸੀ, ਹੁਣ ਬਣਾਤਾ ਬਾਈ ਨੂੰ ਮਹਿੰਦਰਾ ਦਾ ਕਿੰਗ। ਤੇ ਅੱਜ ਕਿੰਨੇ ਟਰੈਕਟਰ ਆ ਬਾਈ ਜੀ?
ਅੱਜ ਖੜਿਆ ਜੀ ਪੰਜ ਛੇ ਟਰੈਕਟਰ।
ਪੰਜ ਛੇ ਟਰੈਕਟਰ ਹੈਗੇ ਗੇ।
ਹਾਂਜੀ ਹਾਂਜੀ।
ਠੀਕ ਆ। ਪਹਿਲਾਂ ਬਾਈ ਕੋਲੇ ਤਕਰੀਬਨ ਤਿੰਨ ਜਾਂ ਚਾਰ ਟਰੈਕਟਰ ਹੁੰਦੇ ਸੀਗੇ, ਤੇ ਹੁਣ ਤਕਰੀਬਨ ਅੱਠ ਜਾਂ ਦਸ ਟਰੈਕਟਰ ਹਰ ਵਕਤ ਅਵੇਲੇਬਲ ਹੁੰਦੇ ਨੇ। ਲੋਕੇਸ਼ਨ ਦੱਸ ਦਿਓ ਜੀ ਮੇਨ ਕੀ ਹੈਗੀ।
ਪਿੰਡ ਜੋਧਪੁਰਾ ਜੀ, ਤਹਿਸੀਲ barnala ਹੀ ਹੈ।
ਠੀਕ ਹੈ ਜੀ। ਤਹਿਸੀਲ barnala.
ਹਾਂਜੀ, ਬਰਨਾਲੇ ਤੋਂ ਸੱਤ ਕਿਲੋਮੀਟਰ ਹੈ ਪਿੰਡ ਜੋਧਪੁਰ ਜੀ।
ਤੇ ਬਰਨਾਲੇ ਤੋਂ ਕਿੰਨੇ ਕਿਲੋਮੀਟਰ ਦੂਰ ਪੈ ਜਾਂਦੇ? ਠੀਕ ਹੈ ਜੀ। ਤੇ ਅੱਜ ਆਪਾਂ ਬਾਈ ਜੀ ਭੋਲੇ ਦੇ ਘਰੇ ਖੜੇ ਆਂਗੇ। ਠੀਕ ਹੈ ਬਾਈ ਜੀ। ਤੇ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਨਾਟ ਗਿਆਰਾਂ ਝੋਟੇ ਟਰੈਕਟਰ ਤੋਂ। ਤੇ ਲੈ ਵੀ ਪਹਿਲਾਂ ਕੰਡੀਸ਼ਨ ਤੇ ਨਿਗਾਹ ਮਰਵਾ ਦੇ ਟਰੈਕਟਰ ਦੀ ਬਾਈ ਜੀ। ਤੇ ਲਓ ਵੀ ਚੈੱਕ ਕਰ ਲਓ, ਮੋਡੀਫਿਕੇਸ਼ਨ ਹੋਈ ਹੋਈ ਹੈ ਨਾ ਬਾਈ?
ਹਾਂਜੀ ਹਾਂਜੀ ਹਾਂਜੀ, ਸਾਰਾ ਵਧੀਆ।
ਠੀਕ ਹੈ। ਤੇ ਜੇ ਗੱਲਬਾਤ ਕਰੀਏ ਭੋਲੇ ਬਾਈ, ਰੰਗ ਦਾ ਪੇਂਟ ਜਿਆਦਾ ਨਹੀਂ ਹੁੰਦਾ, ਵਧੀਆ ਹੋਇਆ।
ਹਾਂ, ਨਹੀਂ ਨਹੀਂ, ਸਾਰਾ ਟੂ ਕੇ ਦਾ ਕਰਾਇਆ ਵਾ, ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈ।
ਲੈ ਵੀ ਟੂ ਕੇ ਦਾ ਪੇਂਟ ਹੈਗਾ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਪਾਵਰ ਸਟੀਅਰਿੰਗ ਚ ਆ ਬਾਈ ਜੀ, ਪਾਵਰ ਵੀ ਇਦਾਂ ਹੋਇਆ ਹੋਇਆਗਾ, ਕੋਈ ਪਾਈਪਾਂ ਜਿਹੀਆਂ ਲਮਕਾ ਕੇ ਨਹੀਂ ਹੋਇਆ, ਵਧੀਆ ਪਾਵਰ ਹੋਇਆ ਹੋਇਆਗਾ, ਜਿੱਦਾਂ ਕੰਪਨੀ ਚ ਆਉਂਦਾ ਹੁੰਦਾ ਨਾ ਬਾਈ।
ਹਾਂਜੀ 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 ਹਾਂਜੀ, ਪੂਰਾ ਵਧ ਕੇ
ਠੀਕ ਆ ਬਾਈ ਜੀ। ਤੇ ਇਹਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਨਾ, ਇਹ ਤਾਂ ਕਹਿ ਲਈਏ ਸਿੱਧੂ ਮੂਸੇਵਾਲੇ ਦੀ ਪਸੰਦ ਸੀਗੇ, ਪੰਜਾਬ ਦੀ ਸ਼ਾਨ।
ਇਹਦਾ ਪੂਰਾ ਐਨ। ਹਾਂ
ਪਹਿਲਾਂ ਇਹਦਾ ਕਹਿ ਲਈਏ ਘਟ ਗਿਆ ਸੀਗਾ ਟ੍ਰੈਂਡ, ਇਹ ਤੋਂ ਬਾਅਦ ਚ ਦੁਬਾਰੇ ਫੇਰ ਟ੍ਰੈਂਡ ਆ ਗਿਆ।
ਹਾਂਜੀ, ਹੁਣ ਤਾਂ ਦੁਬਾਰੇ ਫਿਰ ਪੂਰਾ ਹੋ ਗਿਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈ ਹੁਣ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਟਾਇਰ ਬਾਈ ਜੀ ਇਹਦੇ?
ਟਾਇਰ ਹੈਗਾ ਅੱਸੀ ਪਚਾਸੀ ਪੈਸੇ ਦਾ ਜੀ।
ਠੀਕ ਹੈ, ਅੱਸੀ ਪਚਾਸੀ ਪੈਸੇ ਟਾਇਰ ਨੇਗੇ।
ਹਾਂਜੀ, ਨੜਿਨਵੇਂ ਵੀਰੇ।
ਤੇ ਮਾਡਲ ਹੈਗਾ ਬਾਈ ਜੀ ਇਹ? ਠੀਕ ਹੈ ਜੀ, ਨੜਿਨਵੇਂ ਮਾਡਲ ਹੈਗਾ। ਤੇ ਕੀ ਡਿਮਾਂਡ ਹੈ ਬਾਈ ਜੀ ਇਹਦੀ?
ਇਹਦੀ ਹੈਗੀ ਦੋ ਲੱਖ ਪੈਂਹਠ ਹਜ਼ਾਰ ਜੀ।
ਠੀਕ ਹੈ ਬਾਈ ਜੀ, ਪੁਰਾਣਾ ਟਰੈਕਟਰ ਵੀ ਕੱਟਿਆ ਹੋਊਗਾ ਜੇ ਬਾਈ ਕਿਸੇ ਨੇ ਖਰੀਦਣਾ ਹੈਗਾ।
ਹਾਂ ਹਾਂਜੀ, ਕੱਟਿਆ ਜਾਓ। ਹਾਂਜੀ ਹਾਂਜੀ ਹਾਂਜੀ,
ਠੀਕ ਹੈ ਬਾਈ, ਜੇ ਕਿਸੇ ਨੇ ਸਿੱਧਾ ਟਰੈਕਟਰ ਵੇਚਣਾ ਤਾਂ ਵੀ ਸੰਪਰਕ ਕਰ ਲਿਓ ਨਾ ਬਾਈ, ਬਾਕੀ ਸਕਰੀਨ ਉੱਪਰ ਨੰਬਰ ਹੈਗਾ।
ਤਾਂ ਤਾਂ ਵੀ ਸੰਪਰਕ ਕਰ ਲਿਓ। ਹਾਂਜੀ ਹਾਂਜੀ।
ਤੇ ਅੱਗੇ ਅੱਗੇ ਬਾਈ ਜੀ ਮਹਿੰਦਰਾ ਪੰਜ ਸੌ ਪਚਾਸੀ। ਕਮੈਂਟ ਆਏ ਸੀ ਬਾਈ ਜੀ, ਫੋਨ ਵੀ ਆਏ ਸੀਗੇ ਦੋ ਤਿੰਨ ਵੀ ਹਾਂ ਬਾਈ ਸਾਨੂੰ ਮਹਿੰਦਰਾ ਪੰਜ ਸੌ ਪਚਾਸੀ ਲਿਆ ਕੇ ਦਿਓ। ਤੇ ਇਹ ਮਾਡਲ ਬਾਈ ਪਿੰਦਰ?
ਇਹ ਨੜਿਨਵੇਂ ਮਾਡਲ ਹੈ ਵੀਰੇ।
ਲੈ ਵੀ ਨੜਿਨਵੇਂ ਮਾਡਲ ਆ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਹੈਗੇ ਅੱਸੀ ਪੈਸੇ ਜੀ।
ਠੀਕ ਹੈ ਜੀ, ਲੈ ਵੀ ਅੱਸੀ ਪੈਸੇ ਟਾਇਰ ਨੇਗੇ। ਤੇ ਕਾਪੀ ਕਾਗਜ਼ਾਂ ਦੀ ਇਹਦੀ ਗਾਰੰਟੀ ਆ?
ਹਾਂਜੀ, ਓਕੇ ਜੀ ਸਰ। ਹਾਂ, ਗਰੰਟੀ ਹੈ ਜੀ।
ਤੇ ਲੈ ਵੀ ਪੀ ਵੀ ਤੇਰਾਂ ਸੰਗਰੂਰ ਦਾ ਨੰਬਰ ਆ। ਤੇ ਰੰਗ ਪੇਂਟ ਦੱਸੋ ਬਾਈ।
ਸਾਰਾ ਰੀਜਨਲ ਹੈ ਜੀ, ਕੋਈ ਇਹੀ ਹਾਂਜੀ ਹਾਂ, ਜੇ ਬੈਂਪਰ ਹੋਇਆ ਵਾ ਜੀ, ਇੱਕ ਬੈਟਰੀ ਬਾਕਸ ਇਹਦਾ ਹੋਇਆ ਤਾਂ ਉਹ ਚੀਜ਼ਾਂ ਉਹ ਸਾਰਾ ਰੀਜਨਲ ਹੀ ਹੈ ਟਰੈਕਟਰ ਰਾਜ।
ਸਾਰਾ ਓਰੀਜਨਲ। ਠੀਕ ਹੈ ਜੀ, ਬਾਕੀ ਸਾਰਾ ਓਰੀਜਨਲ ਹੈਗਾ।
ਹਾਂਜੀ, ਸਾਰਾ ਕੁਛ ਨਾਲ ਜੀ।
ਠੀਕ ਹੈ ਜੀ, ਡੰਡਾ ਫੱਟੀ ਸਾਰਾ ਕੁਝ ਨਾਲ ਹੈਗਾ ਬਾਈ ਜੀ?
ਹਾਂਜੀ, ਓਕੇ ਜੀ, ਵਾਹ ਕੇ ਲੈ ਕੇ ਜਾਏ ਬੰਦਾ।
ਇੰਜਨ ਗੇਅਰ ਜੀ? ਠੀਕ ਹੈ, ਲੈ ਵੀ ਬਾਕੀ ਲੈ ਜਾਓ ਚੈੱਕ ਕਰਕੇ।
ਹਾਂ
ਬਾਕੀ ਤੁਹਾਨੂੰ ਲੋਕੇਸ਼ਨ ਮੇਨ ਦੱਸਤੀ ਬਾਈ ਜੀ, ਕਹਿਣ ਦੀ ਹੁਣ ਤਾਂ ਲੋੜ ਹੀ ਨਹੀਂ ਹੈਗੀ।
ਨਹੀਂ, ਹਾਂਜੀ ਹਾਂਜੀ।
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਵੀ ਹੈ ਤਾਂ ਢਾਈ ਲੱਖ ਰੁਪਏ ਜੀ।
ਠੀਕ ਹੈ ਜੀ, ਜੇ ਆਪਣੀ ਵੀਡੀਓ ਦੇਖ ਕੇ ਆ ਗਿਆ ਫੁੱਲ।
ਹਾਂਜੀ, ਫਿਰ ਹੋਰ ਘਟਾ ਲਾਂਗੇ, ਕੋਈ ਗੱਲ ਨਹੀਂ। ਹਾਂਜੀ, ਪੂਰਾ ਫੁੱਲ।
ਠੀਕ ਹੈ, ਮਾਨਤਾਨ ਹੋ ਜਾਊਗਾ, ਫਿਕਸ ਨਹੀਂ ਹੈਗਾ ਰੇਟ।
ਹਾਂ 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 ਨਹੀਂ, ਫਿਕਸ ਨਹੀਂ ਹੈਗਾ।
ਠੀਕ ਹੈ, ਲੈ ਬਾਈ ਜੀ, ਤੇ ਅੱਗੇ ਦਿਖਾਉਣੇ ਆ ਤੁਹਾਨੂੰ ਕਿੰਗ ਦਾ ਟਰੈਕਟਰ ਸਵਰਾਜ ਸੱਤ ਸੌ ਪੈਂਤੀ। ਤੇ ਇਹ ਮਾਡਲ ਬਈ ਭੋਲੇ?
ਇਹ ਵੀ ਸਤਾਨਵੇਂ ਮਾਡਲ ਹੈ ਜੀ।
ਲੈ ਵੀ ਸਤਾਨਵੇਂ ਮਾਡਲ ਹੈਗਾ। ਇੰਜਨ ਗੇਅਰ ਜੀ?
ਪੂਰਾ ਓਕੇ ਜੀ, ਜਮਾ ਐਨ ਜਮਾ ਐਨ ਪੂਰਾ ਜੀ।
ਸੈਲਫ ਸੁਲਫ ਵਧੀਆ ਚੱਕਦਾ? ਠੀਕ ਹੈ ਜੀ। ਤੇ ਅੱਜ ਬਾਈ ਕੋਲੇ ਤਕਰੀਬਨ ਹੈਗੇ ਨੇਗੇ ਲੱਖ ਰੁਪਏ ਤੋਂ ਸਵਾ ਲੱਖ ਰੁਪਏ ਤੋਂ ਲੈ ਕੇ ਢਾਈ ਲੱਖ ਰੁਪਏ ਤੱਕ ਦੇ ਰੇਟ ਦੇ ਟਰੈਕਟਰ। ਤੇ ਕੀ ਡਿਮਾਂਡ ਆ ਬਾਈ ਜੀ ਦੀ?
ਇਹਦੀ ਵੀ ਸੀਗੀ ਜੀ ਜਾਣੀ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਸੀਗੀ ਜੀ। ਉਹ ਵੈਸੇ ਹਾਂ, ਟਰੈਕਟਰ ਤਾਂ ਵੈਸੇ ਸੇਲ ਹੋ ਗਿਆ।
ਠੀਕ ਹੈ, ਇੱਕ ਲੱਖ। ਠੀਕ ਹੈ, ਲੈ ਵੀ ਸੇਲ ਹੋ ਗਿਆ, ਕੋਈ ਚੱਕਰ ਨਹੀਂ ਹੈਗਾ। ਜੇ ਇਹੋ ਜਿਹਾ ਟਰੈਕਟਰ ਹੋਰ ਮੰਗਵਾਉਣਾ ਹੋਇਆ ਤਾਂ ਤੁਹਾਨੂੰ ਉਹ ਵੀ ਮਿਲ ਜੂਗਾ।
ਹਾਂ
ਤੇ ਜਿਹੜੇ ਭੋਲੇ ਟਰੈਕਟਰ ਦਿਖਾ ਰਹੇ ਹੈਗੇ ਆਪਾਂ, ਪੰਜਾਬ ਨੰਬਰ ਹੀ ਨੇ ਬਾਈ?
ਸਾਰੇ, ਹਾਂ, ਸਾਰੇ ਪੰਜਾਬ ਬਿਨਾਂ ਨਾਟ ਗਿਆਰਾਂ ਤੋਂ।
ਠੀਕ ਹੈ ਜੀ, ਲੈ ਵੀ ਬਾਕੀ ਸਾਰੇ ਪੰਜਾਬ ਨੰਬਰ ਨੇ, ਬਾਈ ਨੇ ਦੱਸਤਾ, ਉਹ ਹਰਿਆਣਾ ਨੰਬਰ ਹੈਗਾ।
ਹਾਂ, ਉਹ ਇਕੱਲਾ ਹਰਿਆਣਾ ਨੰਬਰ ਹੈ ਜੀ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ ਚਾਰ ਸੌ ਪਚੱਤਰ।
ਹਾਂਜੀ,
ਇਹਦੀ ਬਹੁਤ, ਇਹ ਮੈਂ ਕਹਿਣਾ ਜੇ ਮੰਡੀ 'ਚ ਵੀ ਜਾਈਏ ਤਾਂ ਇਹ ਟਰੈਕਟਰ ਚਾਰ ਸੌ ਪਚੱਤਰ ਮਿਲਦੇ ਨਹੀਂ ਸੀ।
ਮਿਲਦੇ ਨਹੀਂ ਸੀ। ਹਾਂਜੀ ਹਾਂਜੀ, ਟਰੈਕਟਰ ਬਹੁਤ ਚੰਗਾ ਟਰੈਕਟਰ ਜੀ, ਕੋਈ ਇਹੀ ਗੱਲ ਨਹੀਂ।
ਠੀਕ ਹੈ ਜੀ। ਤੇ ਬਠਿੰਡੇ ਦਾ ਪੀ ਵੀ ਤਿੰਨ ਨੰਬਰ ਹੈਗਾ, ਇਹਦਾ ਵੀ ਬਠਿੰਡੇ ਦਾ ਬਾਈ ਜੀ, ਤੇ ਸੱਤ ਸੌ ਪੈਂਤੀ ਦਾ ਵੀ ਬਠਿੰਡੇ ਦਾ ਨੰਬਰ ਸੀਗਾ।
ਹਾਂਜੀ ਹਾਂਜੀ।
ਤੇ ਇਹ ਮਾਡਲ ਬਾਈ ਜੀ?
ਇਹ ਵੀ ਸਤਾਨਵੇਂ ਮਾਡਲ ਹੈ ਜੀ।
ਇਹ ਵੀ ਸਤਾਨਵੇਂ ਮਾਡਲ ਹੈਗਾ।
ਇਹ ਵੀ ਸਤਾਨਵੇਂ ਮਾਡਲ।
ਠੀਕ ਹੈ। ਇੰਜਨ ਗੇਅਰ ਜੀ?
ਇਹ ਵੀ ਓਕੇ ਜੀ, ਬੰਦਾ ਬਾਹ ਕੇ ਲਿਜਾ ਸਕਦਾ ਜੀ।
ਤੇ ਰੰਗ ਪੇਂਟ ਦਾ?
ਸਾਰਾ ਰੀਜਨਲ ਇਹ ਰੰਗ ਤਾਂ ਹੁਣ ਤਾਂ ਬਸ ਇੱਕ ਥੋੜ੍ਹਾ ਜਿਹਾ ਪਾਲਸਾ ਪੂਲਸਾਂ ਵੱਧ ਵੱਜੀਆਂ ਹੋਈਆਂ ਨੇ, ਉਹਦਾ ਕਰਕੇ ਹੋਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਇਹ ਕਹਿ ਲਈਏ ਆਪਾਂ ਸੁਰਖੀ ਪਾਊਡਰ ਥੋੜਾ ਜਿਹਾ ਕਰਨਾ ਪੈਂਦਾ ਹੈਗਾ, ਬਿਊਟੀ ਪਾਰਲਰ।
ਹਾਂ, ਕਰਨਾ ਪੈਂਦਾ ਜੀ। ਹਾਂ, ਬੋਡੀ ਵਾਲੇ ਦਾ ਕਰਨੀ ਪੈਂਦਾ ਜੀ।
ਠੀਕ ਹੈ ਜੀ। ਤੇ ਟਾਇਰ ਬਾਈ ਜੀ ਇਹਦੇ?
ਇਹਦੇ ਟਾਇਰ ਹੈਗਾ ਜੀ ਪਚਾਸੀ ਤੋਂ ਨੱਬੇ ਪੈਸੇ।
ਠੀਕ ਹੈ ਜੀ, ਸੈਲਫ ਸੁਲਫ ਇਹ ਵੀ ਵਧੀਆ ਚੱਲਦਾ।
ਹਾਂ ਹਾਂ, ਪੂਰੇ ਵਰਤੀ ਜੈਨ ਜੀ।
ਤੇ ਡਿਮਾਂਡ ਜੀ?
ਇਹਦੀ ਵੀ ਬਸ ਉਹ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਜੀ।
ਇੱਕ ਲੱਖ ਪੈਂਹਠ ਹਜ਼ਾਰ ਰੁਪਇਆ।
ਪੈਂਹਠ ਹਜ਼ਾਰ ਰੁਪਈਆ ਜੀ।
ਠੀਕ ਹੈ ਬਾਈ ਜੀ। ਤੇ ਅੱਗੇ ਅੱਗੇ ਬਾਈ ਜੀ ਮਹਿੰਦਰਾ ਚਾਰ ਸੌ ਪਚੱਤਰ, ਤੇ ਇਹ ਮਾਡਲ ਦੱਸੋ ਬਾਈ ਜੀ।
ਇਹ ਵੀ ਸਤਾਨਵੇਂ ਹੈ ਜੀ।
ਇਹ ਵੀ ਸਤਾਨਵੇਂ ਮਾਡਲ ਹੈਗਾ।
ਹਾਂਜੀ
ਠੀਕ ਆ, ਕਹਿ ਲਈਏ ਆਪਾਂ ਦੋ ਹਜ਼ਾਰ ਪੰਜ ਮਾਡਲ ਤੋਂ ਤਾਂ ਥੱਲੇ ਥੱਲੇ ਟਰੈਕਟਰ ਹੁੰਦੇ ਨੇ ਆਪਣੇ ਕੋਲ, ਚਾਰ ਲਾ ਲਓ ਜਾਂ ਲਾ ਲਓ ਨੱਬੇ ਮਾਡਲ ਤੋਂ ਉੱਪਰ ਉੱਪਰ।
ਬਸ ਜੀ। ਹਾਂਜੀ ਹਾਂਜੀ ਹਾਂ, ਬਸ ਉੱਪਰ ਉੱਪਰ ਹੁੰਦਾ ਜੀ। ਹਾਂ,
ਠੀਕ ਹੈ ਜੀ। ਤੇ ਇਹ ਵੀ ਸਤਾਨਵੇਂ ਮਾਡਲ ਆ ਤੇ ਲੋਕਲ ਬਾਈ ਜੀ, ਸੰਗਰੂਰ ਦਾ ਨੰਬਰ ਹੈਗਾ। ਬਾਕੀ ਤੁਸੀਂ ਬੰਪਰ ਦਿਖਾ ਦਿਓ ਬਾਈ ਜੀ। ਲਓ ਬਾਈ ਜੀ, ਬੰਪਰ ਹੈ ਵੀ ਵਧੀਆ ਬੰਪਰ ਲੱਗਿਆ ਹੋਇਆ ਨਾ। ਇਹ ਜ਼ਿਆਦਾਤਰ ਆਪਾਂ ਕਹਿ ਲਈਏ ਕਿਸੇ ਟਰੈਕਟਰ ਮਗਰ ਹੀ ਆਉਂਦਾ ਹੈਗਾ, ਤੇ ਜਿਹੜਾ ਉਹ ਬੰਪਰ ਹੈਗਾ ਉਹ ਤਾਂ ਆ ਜਾਂਦਾ ਹੈਗਾ।
ਬਹੁਤ ਸੋਹਣਾ ਕਿਸੇ ਮਗਰੀ ਬਹੁਤ ਸੋਹਣਾ ਲੱਗਿਆ ਜੀ ਉਹ ਤਾਂ। ਉਹ ਤਾਂ ਹਾਂਜੀ ਹਾਂਜੀ, ਆਹ ਤਾਂ ਬਹੁਤ, ਹਾਂਜੀ ਹਾਂ, ਇਹ ਬਹੁਤ ਵਧੀਆ ਪੰਪ।
ਠੀਕ ਹੈ ਜੀ, ਆਹ ਬੰਪਰ ਨਹੀਂ ਛੇਤੀ ਮਿਲਦਾ ਹੈਗਾ ਕਿਸੇ ਟਰੈਕਟਰ।
ਹਾਂਜੀ,
ਤੇ ਇਹ ਸਤਾਨਵੇਂ ਮਾਡਲ ਆ। ਤੇ ਟਾਇਰ ਬਾਈ ਜੀ ਇਹਦੇ?
ਇਹਦੇ ਟਾਇਰ ਵੀ ਬਸ ਹੈਗਾ ਪਚਾਸੀ ਨੱਬੇ ਪੈਸੇ ਇਹਦੇ ਟਾਇਰ ਨੇ ਜੀ।
ਠੀਕ ਹੈ ਜੀ। ਤੇ ਅਗਲੇ ਅੱਧੇ ਕਾ ਨਾ?
ਹਾਂਜੀ, ਬਸ ਮੂਹਰੇ ਲੱਦੇ ਨੇ।
ਠੀਕ ਹੈ ਜੀ, ਅਗਲੇ ਬਾਈ ਜੀ ਅੱਧੇ ਕਾ। ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਉਹਨਾਂ ਦੀ ਇੱਕੋ ਹੀ ਹੈ ਜੀ।
ਇੱਕ ਲੱਖ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਹੀ, ਹਾਂਜੀ।
ਲੈ ਬਈ, ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਹੈਗੀ। ਜੇ ਮੇਰੀ ਵੀਡੀਓ ਦੇਖ ਕੇ ਆ ਗਏ, ਪੰਜ ਹਜ਼ਾਰ ਰੁਪਇਆ ਛੂਟ ਹੈਗੀ। ਜੇ ਭੋਲੇ ਦਾ ਨਾਮ ਲੈ ਕੇ ਆਉਣਾ, ਫਿਰ ਦਸ ਹਜ਼ਾਰ ਰੁਪਇਆ ਵੀ ਹੈਗੀ।
ਹਾਂਜੀ ਹਾਂ, ਫਿਰ ਹਾਂ ਹਾਂ, ਠੀਕ ਹੈ, ਠੀਕ ਹੈ।
ਠੀਕ ਹੈ ਭੋਲੇ? ਤੇ ਅੱਗੇ ਹੈਗਾ ਬਾਈ ਜੀ ਐਸਰ, ਇਹ 'ਚ ਤਾਂ ਬਹੁਤਾ ਕੁਝ ਪੁੱਛਣ ਨੂੰ ਹੁੰਦੇ ਨਹੀਂ ਵੈਸੇ। ਤੇ ਇੰਜਨ ਗੇਅਰ ਬਈ ਇਹਦਾ
ਓਕੇ ਜੀ, ਵਾਹ ਕੇ ਲੈ ਕੇ ਜਾ ਸਕਦੇ ਜੀ, ਕੋਈ ਉਹ ਨਹੀਂ, ਜਮਾ ਗਰੰਟੀ ਹੈ ਜੀ, ਹਾਂਜੀ।
ਗਾਰੰਟੀ ਆ? ਠੀਕ ਆ। ਬਾਕੀ ਤੁਸੀਂ ਦੇਖ ਸਕਦੇ ਬਾਈ ਜੀ, ਨਿਗਾਹ ਮਰਵਾ ਦੇ ਸ਼ੋਅ ਤੇ, ਕਹਿਣ ਦੀ ਲੋਟ ਹੀ ਨਹੀਂ ਹੈ ਨਾ।
ਸੈਲਫ ਸੈਲਫ ਸਟਾਰਟ ਹੈ, ਸੈਲਫ ਸਟਾਰਟ ਹੈ।
ਸੈਲਫ ਸਟਾਰਟ ਹੈਗਾ।
ਹਾਂਜੀ ਹਾਂਜੀ, ਸਾਰਾ ਦਿਨ ਜਿੰਨਾ ਹੈਗਾ ਰੀਜਨਲ ਹੀ ਹੈ ਜੀ।
ਠੀਕ ਆ ਬਾਈ, ਸਾਰਾ ਓਰੀਜਨਲ ਹੀ ਹੈ ਤਕਰੀਬਨ ਜਿੰਨਾ ਹੈਗਾ। ਠੀਕ ਆ ਜੀ। ਜੇ ਹੋਇਆ ਵੀ ਭੋਲਾ ਬਾਈ ਪਹਿਲਾਂ ਦੱਸ ਦੂਗਾ, ਇਹ ਨਹੀਂ ਹੈਗਾ ਵੀ ਆ ਕੇ ਭਕਾਈ ਹੋਵੇ, ਕਿਉਂਕਿ ਬਈ ਵਿਸ਼ਵਾਸਯੋਗ ਹੈਗਾ ਇਹ ਬਾਈ ਦਾ ਕੰਮ।
ਹੂੰ ਬਸ ਹਾਂ, ਬਸ
ਤੇ ਟਾਇਰ ਬਾਈ ਭੋਲੇ ਦੇ?
ਬਸ ਇਹਦੇ ਮਗਰਲੇ ਤਾਂ ਹੈਗਾ ਜੀ ਨੱਬੇ ਪਚਾਨਵੇਂ ਪੈਸੇ ਟਾਇਰ, ਮੂਹਰਲੇ ਅੱਧੇ ਕੁ ਮੰਨ ਲਓ ਬਸ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂ, ਅੱਧੇ ਵੱਧ ਹੀ ਨਹੀਂ।
ਮੂਰਲੇ ਵੀ ਹੈਗੇ ਬਾਈ ਜੀ, ਊਂ ਤਾਂ ਪੈਂਹਠ ਸੱਤਰ ਪੈਸੇ।
ਹਾਂਜੀ ਹਾਂ,
ਠੀਕ ਆ ਜੀ। ਦੋ ਹਜ਼ਾਰ ਮਾਡਲ ਹੈਗਾ, ਸੈਲਫ ਚੱਕਦਾ ਹੈਗਾ ਬਾਈ ਕਹਿੰਦਾ, ਨਵੀਂ ਬੈਟਰੀ ਹੈਗੀ।
ਹਾਂਜੀ, ਸੈਲਫ, ਹਾਂਜੀ, ਨਵੀਂ ਬੈਟਰੀ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦਾ।
ਜੈਸ ਹਜ਼ਾਰ ਨੂੰ।
ਹਾਂਜੀ ਹਾਂਜੀ ਹਾਂ ਹਾਂ, ਚਾਹ ਪਾਣੀ ਦਾ ਕਰਨਾ ਹੀ ਕਰਨਾ, ਤਾਂ ਕੋਈ ਗੱਲ ਹੀ ਨਹੀਂ।
ਠੀਕ ਆ। ਚਾਹ ਪਾਣੀ ਕਰੋਗੇ ਜੇ ਘਰੇ ਆਇਆ? ਠੀਕ ਆ।
ਹਾਂਜੀ ਹਾਂ,
ਲੈ ਵੀ ਇੱਕ ਲੱਖ ਪੈਂਤੀ ਹਜ਼ਾਰ ਦਾ ਆਖਿਆ ਬਾਈ ਨੇ, ਜੇ ਘਰੇ ਆਉਂਗੇ ਤਾਂ ਚਾਹ ਪਾਣੀ ਹੋਰ ਵੀ ਵਧੀਆ ਹੋਊਗਾ। ਜੇ ਇੱਥੋਂ ਬਿਨਾਂ ਬਾਈ ਜੀ ਤੁਸੀਂ ਸੋਮਵਾਰ ਨੂੰ ਮਿਲਣਗੇ ਬਾਈ ਮੰਡੀ 'ਚ, barnala ਮੰਡੀ 'ਚ ਲੋਕਲ ਰਹਿਣਾ ਬਾਈ।
ਮੰਡੀ 'ਚ ਹੀ ਮਿਲ ਜਾਂਦੀ ਸੋਮਵਾਰ। ਹਾਂਜੀ, barnala. ਹਾਂਜੀ ਹਾਂ, ਉੱਥੇ ਬਸ।
ਠੀਕ ਆ ਬਾਈ, ਠੀਕ ਆ ਬਾਈ ਭੋਲੇ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਹਾਂ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਲਓ ਬਾਈ, ਵੀਡੀਓ ਨੂੰ ਕਿਵੇਂ ਲੱਗੇ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਜੇ ਕਿਸੇ ਵੀਰ ਨੇ ਟਰੈਕਟਰ ਵੇਚਣਾ ਹੋਵੇ, ਖਰੀਦਣਾ ਹੋਵੇ, ਠੀਕ ਆ, ਸਕਰੀਨ ਉੱਪਰ ਨੰਬਰ ਆਪਣਾ ਵੀ ਚੱਲਦਾ ਹੁੰਦਾ ਗਾ, ਐਡ ਕਰਵਾਉਣ ਲਈ ਸੰਪਰਕ ਜ਼ਰੂਰ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।